ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਸ੍ਰੀ guru nanak dev ji ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਆਪਾਂ ਗੱਲ ਕਰਦੇ ਹਾਂ ਕੁਦਰਤ ਦੀ, ਕੁਦਰਤੀ ਖੇਤੀ ਦੀ। ਤੇ ਗੁਰੂ ਸਾਹਿਬ ਜੀ ਦਾ ਆਪਾਂ ਨੂੰ ਇਹ ਸੰਦੇਸ਼ ਹੈ ਸਰਬੱਤ ਦੇ ਭਲੇ ਦਾ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ। ਤੇ ਇਸ ਸਿਧਾਂਤ ਨੂੰ ਆਪਾਂ ਜੇ ਬਹੁਤ ਹੀ ਵਧੀਆ ਢੰਗ ਨਾਲ ਕਰਨਾ ਚਾਹੁੰਦੇ ਹਾਂ ਤਾਂ ਉਹਦੇ ਲਈ ਸਭ ਤੋਂ ਵਧੀਆ ਤਰੀਕਾ ਕੁਦਰਤੀ ਖੇਤੀ ਹੈ। ਸਰਬੱਤ ਦਾ ਭਲਾ ਇਸ ਤਰ੍ਹਾਂ ਹੋ ਜਾਂਦਾ ਹੈ ਕਿਉਂਕਿ ਜਿਹੜੀ ਆਪਾਂ ਫਸਲ ਪੈਦਾ ਕਰਦੇ ਹਾਂ, ਉਹ ਜਿਹੜੇ ਲੋਕ ਵੀ ਖਾਣਗੇ ਉਹਨਾਂ ਨੂੰ ਇੱਕ ਅੰਮ੍ਰਿਤ ਰੂਪੀ ਉਤਪਾਦ ਬਣ ਜਾਂਦਾ ਅਤੇ ਉਹਨਾਂ ਨੂੰ ਮਿਲਦਾ। ਤੇ ਜਿਹੜੇ ਧਰਤੀ ਵਿੱਚ ਸੂਖਮ ਜੀਵ ਨੇ ਉਹ ਵੀ ਸੁਰੱਖਿਅਤ ਰਹਿੰਦੇ ਨੇ, ਕਿਉਂਕਿ ਉਰੇ ਕੋਈ ਇਸ ਤਰ੍ਹਾਂ ਦਾ ਕੈਮੀਕਲ ਨਹੀਂ ਪਾਇਆ ਜਾਣਾ। ਜਿੰਨਾ ਵੀ ਉਰੇ ਸਬਜ਼ੀ ਆ, ਫਲ ਆ ਜਾਂ ਜਿਸ ਤਰ੍ਹਾਂ ਦਾ ਵੀ ਖਾਣ ਪੀਣ ਦਾ ਪੰਛੀਆਂ ਨੂੰ ਭੋਜਨ ਮਿਲਦਾ ਅਤੇ ਉਹ ਖਾਂਦੇ ਨੇ ਅਤੇ ਸਾਰਾ ਦਿਨ ਉਰੇ ਕੰਮ ਕਰਦੇ ਰਹਿੰਦੇ ਨੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਉਹ ਪਰਮਾਤਮਾ ਦੇ ਬਖਸ਼ੇ ਸਿਧਾਂਤ ਨੂੰ ਬਚਾ ਸਕਦੇ ਹਾਂ, ਪਵਨ ਗੁਰੂ ਨੂੰ ਬਚਾ ਸਕਦੇ ਹਾਂ ਅਤੇ ਵਾਤਾਵਰਨ ਵਧੀਆ ਬਣਾ ਸਕਦੇ ਹਾਂ ਅਤੇ ਲੋਕਾਂ ਦਾ ਭਲਾ ਕਰ ਸਕਦੇ ਹਾਂ। ਜੋ ਜੀ ਆਵੇ ਸੋ ਰਾਜੀ ਜਾਵੇ ਦਾ ਸਿਧਾਂਤ ਆਪਣੀ ਖੇਤੀ 'ਚ ਲਾਗੂ ਕਰ ਸਕੀਏ ਅਤੇ ਸਾਰਿਆਂ ਦਾ ਭਲਾ ਹੋ ਸਕੇ। ਸੋ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।